ਹਾਂਜੀ, ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸੁਕੰਨਿਆ ਸਮਰਿੱਧੀ ਯੋਜਨਾ 'ਚ ਪੈਸਾ ਜੇਕਰ ਜਮ੍ਹਾਂ ਨਾ ਕੀਤਾ ਤਾਂ ਲਾਈ ਜਾਏਗੀ ਪੈਨਲਟੀ। ਕੀ ਹੈ ਪੂਰੀ ਅਪਡੇਟ, ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਵੱਡੀ ਅਪਡੇਟ ਇਹੀ ਹੈ ਕਿ ਸੁਕੰਨਿਆ ਸਮਰਿੱਧੀ ਯੋਜਨਾ ਦੇ ਵਿੱਚ ਜੇਕਰ ਤੁਸੀਂ ਪੈਸਾ ਜਮ੍ਹਾਂ ਨਹੀਂ ਕਰਦੇ ਤਾਂ ਤੁਹਾਨੂੰ ਪੈਨਲਟੀ ਲੱਗ ਸਕਦੀ ਹੈ। ਸੁਕੰਨਿਆ ਸਮਰਿੱਧੀ ਯੋਜਨਾ 'ਚ ਨਿਵੇਸ਼ਕਾਂ ਨੂੰ ਆਪਣੇ ਖਾਤੇ ਨੂੰ ਐਕਟਿਵ ਰੱਖਣ ਲਈ ਹਰ ਵਿੱਤੀ ਵਰ੍ਹੇ ਦੇ ਵਿੱਚ ਘੱਟ ਤੋਂ ਘੱਟ ਰਕਮ ਜਮ੍ਹਾਂ ਕਰਨੀ ਹੁੰਦੀ ਹੈ। ਇਸ ਘੱਟੋ ਘੱਟ ਸਾਲਾਨਾ ਰਾਸ਼ੀ ਨੂੰ ਜਮ੍ਹਾਂ ਨਾ ਕਰਨ ਤੇ ਅਕਾਊਂਟ ਫਰੀਜ਼ ਹੋ ਸਕਦਾ ਹੈ, ਪੈਨਲਟੀ ਵੀ ਲੱਗ ਸਕਦੀ ਹੈ। ਚਾਲੂ ਵਿੱਤੀ ਵਰ੍ਹੇ ਲਈ PPF, SSY ਤੇ NPS ਖਾਤਿਆਂ 'ਚ ਘੱਟੋ ਘੱਟ ਰਾਸ਼ੀ ਜਮ੍ਹਾਂ ਕਰਨ ਦੀ ਆਖਰੀ ਮਿਤੀ ਜਿਹੜੀ ਹੈ ਉਹ 31 ਮਾਰਚ 2024 ਹੈ। ਇਸ ਦਾ ਕਨੈਕਸ਼ਨ ਟੈਕਸੇਸ਼ਨ ਨਾਲ ਵੀ ਹੈ। ਜੋ ਲੋਕ ਪਹਿਲਾਂ ਤੋਂ ਹੀ PPF, SSY ਤੇ NPS ਵਰਗੀਆਂ ਟੈਕਸ ਸੇਵਿੰਗ ਸਕੀਮਾਂ 'ਚ ਨਿਵੇਸ਼ ਕਰਦੇ ਨੇ, ਹੋ ਸਕਦਾ ਹੈ ਨਵੀਂ ਟੈਕਸ ਰਜੀਮ 'ਚ ਸਵਿਚ ਕਰ ਗਏ ਹੋਣ ਜਾਂ ਅਜਿਹਾ ਕਰਨ ਦਾ ਮਨ ਬਣਾ ਰਹੇ ਹੋਣ। ਜੇਕਰ ਅਜਿਹਾ ਹੈ ਤਾਂ ਉਹਨਾਂ ਨੂੰ ਯੋਜਨਾਵਾਂ ਤੇ ਨਿਵੇਸ਼ ਤੇ ਟੈਕਸ ਲਾਭ ਮੁਹੱਈਆ ਨਹੀਂ ਹੋਣਗੇ। ਅਜਿਹੇ ਲੋਕਾਂ ਨੂੰ ਇਹ ਵੀ ਲੱਗ ਸਕਦਾ ਹੈ ਕਿ ਉਹਨਾਂ ਨੂੰ ਵਿੱਤੀ ਵਰ੍ਹੇ 2023-24 ਦੇ ਲਈ ਇਹਨਾਂ ਸਕੀਮਾਂ ਦੇ ਵਿੱਚ ਨਿਵੇਸ਼ ਜਾਂ ਡਿਪਾਜ਼ਿਟ ਕਰਨ ਦੀ ਜ਼ਰੂਰਤ ਨਹੀਂ ਹੈ। ਹਾਲਾਂਕਿ ਇਹਨਾਂ ਖਾਤਿਆਂ 'ਚ ਘੱਟੋ ਘੱਟ ਰਾਸ਼ੀ ਜਮ੍ਹਾਂ ਨਾ ਕਰਨ ਤੇ ਪੈਨਲਟੀ ਲੱਗ ਸਕਦੀ ਹੈ। ਪੈਨਲਟੀ ਤੋਂ ਬਚਣ ਲਈ ਇੱਥੇ ਅਸੀਂ ਤੁਹਾਨੂੰ ਹਰ ਯੋਜਨਾ ਲਈ ਘੱਟੋ ਘੱਟ ਜਮ੍ਹਾਂ ਜ਼ਰੂਰਤ ਬਾਰੇ ਦੱਸ ਰਹੇ ਹਾਂ। SSY ਯੋਜਨਾ ਲਈ ਹਰ ਵਿੱਤੀ ਵਰ੍ਹੇ ਘੱਟ ਤੋਂ ਘੱਟ 250 ਰੁਪਏ ਜਮ੍ਹਾਂ ਕਰਨ ਦੀ ਜ਼ਰੂਰਤ ਹੁੰਦੀ ਹੈ। ਘੱਟੋ ਘੱਟ ਜਮ੍ਹਾਂ ਰਾਸ਼ੀ ਡਿਪਾਜ਼ਿਟ ਨਾ ਕਰਨ ਤੇ ਖਾਤੇ ਨੂੰ ਡਿਫਾਲਟ ਅਕਾਊਂਟ ਮੰਨਿਆ ਜਾਂਦਾ ਹੈ। ਖਾਤੇ ਨੂੰ ਰਿਵਾਈਵ ਕਰਨ ਲਈ ਡਿਫਾਲਟ ਕੀਤੇ ਗਏ ਹਰੇਕ ਸਾਲ ਲਈ 50 ਰੁਪਏ ਦਾ ਡਿਫਾਲਟ ਰੇਟ ਦੇਣਾ ਹੁੰਦਾ ਹੈ। ਇਸ ਨੂੰ ਡਿਫਾਲਟ ਕੀਤੇ ਗਏ ਹਰੇਕ ਸਾਲ ਲਈ 250 ਰੁਪਏ ਦੇ ਘੱਟੋ ਘੱਟ ਕੰਟਰੀਬਿਊਸ਼ਨ ਨਾਲ ਦੇਣਾ ਹੋਵੇਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਸਰਕਾਰੀ ਸਕੀਮਾਂ, ਸਰਕਾਰੀ ਨੌਕਰੀਆਂ, ਸਰਕਾਰੀ ਜਿਹੜੀ ਵੀ ਖਬਰਾਂ ਨੇ, ਉਹਨਾਂ ਬਾਰੇ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਲਾਈਕ ਜ਼ਰੂਰ ਕਰ ਦਿਆ ਕਰੋ। ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਦੇ ਉੱਤੇ ਇੱਕ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।